ਪ੍ਰਸ਼ਾਸਨ ਨੂੰ ਔਰ ਇਹ ਟੋਲ ਵਾਲਿਆਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਠਾਰਾਂ ਤਰੀਕ ਦਾ ਅਸੀਂ ਅਲਟੀਮੇਟਮ ਦਿੱਤਾ। ਜੇਕਰ ਅਠਾਰਾਂ ਤੱਕ ਇਹ ਕੋਈ ਮੀਟਿੰਗ ਜਥੇਬੰਦੀਆਂ ਨਾਲ ਕਰਕੇ ਇਸ ਗੱਲ ਦਾ ਫੈਸਲਾ ਨਹੀਂ ਲੈਂਦੇ ਵੀ ਅਸੀਂ ਤੁਹਾਡੀ ਖੱਜਲ ਖੁਆਰੀ ਬਿਲਕੁਲ ਨਹੀਂ ਕਰਾਂਗੇ, ਲੋਕਾਂ ਨਾਲ ਬਦਸਲੂਕੀ ਬੰਦ ਕਰਾਂਗੇ, ਤੇ ਫਿਰ ਅਠਾਰਾਂ ਨੂੰ ਵੱਡੀ ਮੀਟਿੰਗ ਕਰਕੇ ਫਿਰ ਉਹਦੇ ਵਿੱਚ ਅਸੀਂ ਹੋ ਸਕਦਾ ਵੀ ਉਦਣ ਹੀ ਫ੍ਰੀ ਕਰ ਦਈਏ ਜਾਂ ਉਦਣ ਕੋਈ ਕਾਲ ਦੇ ਦਈਏ। ਤੇ ਅਸੀਂ ਅਠਾਰਾਂ ਤਰੀਕ ਤੱਕ ਇਹਨਾਂ ਨੂੰ ਅਲਟੀਮੇਟਮ ਦਿੱਤਾ। ਅੱਜ ਦਾ ਸਾਡਾ ਮੀਟਿੰਗ ਦਾ ਮਸਲਾ ਇਹ ਸੀ ਵੀ ਇੱਕ ਵਾਰ ਆਗਾਹ ਕਰਨਾ ਸਾਡਾ ਪ੍ਰਸ਼ਾਸਨ ਨੂੰ, ਟੋਲ ਵਾਲਿਆਂ ਨੂੰ ਫਰਜ਼ ਹੈ। ਜੇਕਰ ਉਹ ਫਿਰ ਵੀ ਨਹੀਂ ਸੁਧਰਦੇ ਤੇ ਫਿਰ ਅਸੀਂ ਅਗਲੇਰੀ ਕਾਰਵਾਈ ਜਿਹੜੀ ਆ ਉਹ ਜਲਦ ਕਰਾਂਗੇ।
ਦਿਲਬਾਗ ਜੀ, ਅੱਜ ਕੀ ਫੈਸਲਾ ਲਿਆ? Ladowal Toll Plaza ਨੂੰ ਲੈ ਕੇ ਮੀਟਿੰਗ ਸੀ, ਕਿੱਥੋਂ ਕਿੱਥੋਂ ਜਥੇਬੰਦੀਆਂ ਆਈਆਂ ਤੇ ਕੀ ਫੈਸਲਾ ਲਿਆ ਗਿਆ?
ਅੱਜ ਸਾਡੀਆਂ ਛੇ ਜਥੇਬੰਦੀਆਂ ਜਿਨ੍ਹਾਂ ਨੇ ਮੀਟਿੰਗ ਕੀਤੀ ਆ, ਅਸੀਂ ਮੀਟਿੰਗ ਕਰਕੇ ਅਗਲਾ ਜਿਹੜਾ ਫੈਸਲਾ ਲਿਆ, ਸਾਡੇ ਵੱਡੇ ਵੀਰ ਕਾਹਨ ਸਿੰਘ ਵਾਲਾ ਤੇ ਰਾਏ ਸਾਹਿਬ ਖੜੇ ਨੇ, ਇਹ ਤੁਹਾਨੂੰ ਬਰੀਫ ਦੇ ਵਿੱਚ ਦੱਸ ਦੇਣਗੇ ਵੀ ਅੱਗੇ ਜੋ ਫੈਸਲਾ ਹੋਇਆ ਇਹਨਾਂ ਨਾਲ ਕਰੋ।
ਰਾਏ ਸਾਹਿਬ, ਕੀ ਅੱਜ ਫੈਸਲਾ ਲਿਆ ਗਿਆ? Ladowal Toll Plaza ਪਹਿਲਾਂ ਕਈ ਦਿਨ ਬੰਦ ਵੀ ਰੱਖਿਆ, ਹੁਣ ਕੀ ਫੈਸਲਾ ਲਿਆ ਗਿਆ?
ਦੇਖੋ, ਇਹ ਪੰਤਾਲੀ ਦਿਨ ਲਗਭਗ ਜਿਹੜਾ Ladowal ਟੋਲ ਹੈ ਉਹ ਜਥੇਬੰਦੀਆਂ ਨੇ, ਸਰਦਾਰ ਦਿਲਬਾਗ ਸਿੰਘ ਜੀ ਸਾਡੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਜਿਹੜੀ ਕਾਲ ਦਿੱਤੀ ਉਹ ਤੇ ਬਾਕੀ ਸਾਰੀਆਂ ਜਥੇਬੰਦੀਆਂ ਨੇ ਸਾਥ ਦਿੱਤਾ ਤੇ ਪੰਤਾਲੀ ਦਿਨ ਇਹ ਫ੍ਰੀ ਰੱਖਿਆ। ਮਾਨਯੋਗ ਹਾਈ ਕੋਰਟ ਨੇ ਫੈਸਲਾ ਸੁਣਾਇਆ ਵੀ ਟੋਲ ਚਾਲੂ ਕੀਤਾ ਜਾਵੇ ਤੇ ਉਹਨਾਂ ਨੇ ਚੌਂ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਸਾਡੇ ਦੋ ਆਗੂ ਜਿਹੜੇ ਮੇਨ ਸੀਗੇ ਤੇ ਬਾਕੀ ਸਾਥੀ ਇਹਨਾਂ ਦੇ ਗ੍ਰਿਫਤਾਰ ਕਰਕੇ ਇਹਨੂੰ ਚਾਲੂ ਕੀਤਾ, ਕਿਉਂਕਿ ਸਾਡਾ ਸ਼ੰਭੂ ਮੋਰਚਾ ਵੀ ਚੱਲ ਰਿਹਾ, ਖਨੌਰੀ ਵੀ ਚੱਲ ਰਿਹਾ, ਅਸੀਂ ਉਧਰ ਬਿਜੀ ਸਾਂ। ਹੁਣ ਇਹ ਮਨਮਾਨੀ ਜ਼ਿਆਦਾ ਕਰਦੇ ਨੇ, ਲੋਕਾਂ ਨੂੰ ਹਰਾਸ ਕਰਦੇ ਨੇ, ਇਨਸਲਟ ਕਰਦੇ ਨੇ ਲੋਕਾਂ ਦੀ। ਜਿਹੜੇ ਸਾਡੇ ਕਿਸਾਨ ਮੋਰਚਿਆਂ ਤੇ ਜਾਂਦੇ ਨੇ ਉਹਨਾਂ ਦੀ ਜਬਰੀ ਵਸੂਲੀ ਕਰਦੇ ਨੇ। ਅਸੀਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਔਰ ਇਹ ਟੋਲ ਵਾਲਿਆਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਠਾਰਾਂ ਤਰੀਕ ਦਾ ਅਸੀਂ ਅਲਟੀਮੇਟਮ ਦਿੱਤਾ। ਐਸੇ ਹੀ ਅਠਾਰਾਂ ਤਰੀਕ ਨੂੰ ਆਉਣ ਵਾਲੀ ਜਿਹੜੀ ਹੈ ਦਿਨ ਐਤਵਾਰ ਹੋਏਗਾ ਔਰ ਅਠਾਰਾਂ ਤਰੀਕ ਨੂੰ ਜੇਕਰ ਅਠਾਰਾਂ ਤੱਕ ਇਹ ਕੋਈ ਮੀਟਿੰਗ ਜਥੇਬੰਦੀਆਂ ਨਾਲ ਕਰਕੇ ਇਸ ਗੱਲ ਦਾ ਫੈਸਲਾ ਨਹੀਂ ਲੈਂਦੇ ਵੀ ਅਸੀਂ ਤੁਹਾਡੀ ਖੱਜਲ ਖੁਆਰੀ ਬਿਲਕੁਲ ਨਹੀਂ ਕਰਾਂਗੇ, ਲੋਕਾਂ ਨਾਲ ਬਦਸਲੂਕੀ ਬੰਦ ਕਰਾਂਗੇ, ਤੇ ਫਿਰ ਅਸੀਂ ਅਗਲੀ ਜਿਹੜੀ ਕਾਰਵਾਈ ਆ ਉਹ ਅਠਾਰਾਂ ਨੂੰ ਵੱਡੀ ਮੀਟਿੰਗ ਕਰਕੇ ਫਿਰ ਉਹਦੇ ਵਿੱਚ ਅਸੀਂ ਹੋ ਸਕਦਾ ਵੀ ਉਦਣ ਹੀ ਫ੍ਰੀ ਕਰ ਦਈਏ ਜਾਂ ਉਦਣ ਕੋਈ ਕਾਲ ਦੇ ਦਈਏ। ਤੇ ਅਸੀਂ ਅਠਾਰਾਂ ਤਰੀਕ ਤੱਕ ਇਹਨਾਂ ਨੂੰ ਅਲਟੀਮੇਟਮ ਦਿੱਤਾ। ਅੱਜ ਦਾ ਸਾਡਾ ਮੀਟਿੰਗ ਦਾ ਮਸਲਾ ਇਹ ਸੀ ਵੀ ਇੱਕ ਵਾਰ ਆਗਾਹ ਕਰਨਾ ਸਾਡਾ ਪ੍ਰਸ਼ਾਸਨ ਨੂੰ, ਟੋਲ ਵਾਲਿਆਂ ਨੂੰ ਫਰਜ਼ ਹੈ। ਜੇਕਰ ਉਹ ਫਿਰ ਵੀ ਨਹੀਂ ਸੁਧਰਦੇ ਤੇ ਫਿਰ ਅਸੀਂ ਅਗਲੇਰੀ ਕਾਰਵਾਈ ਜਿਹੜੀ ਆ ਉਹ ਜਲਦ ਕਰਾਂਗੇ।
ਇਹ ਹੁਣ ਤੁਸੀਂ ਕੀ ਕਹਿੰਦੇ ਇਹ ਕੀ ਚਾਰਜ ਕਰਦਾ? ਇਹ ਚਾਰ ਸੌ ਪਰ ਫੂਲ ਮੇਰੇ ਕੋਲ ਮੰਨਿਆ ਵੀ ਗਿਆਰਾਂ ਸੌ ਰੁਪਏ, ਬਾਰਾਂ ਸੌ ਰੁਪਏ ਬੱਸ ਦਾ, ਅੱਛਾ ਸੱਤ ਸੌ